ਜੇ ਵੇਲਾ ਵਕਤ ਵਿਚਾਰੀਐ ਤਾਂ ਕਿਤ ਵੇਲੇ ਭਗਤ ਹੋਏ। ਕਈ ਮੈਨੂੰ ਕਹਿੰਦੇ ਨੇ ਕਿ ਜੀ ਸਵੇਰੇ ਉੱਠਿਆ ਨਹੀਂ ਜਾਂਦਾ, ਉੱਠਣ ਉਹ ਠੀਕ ਹੈ ਗੱਲ ਕਿ ਉੱਠਣਾ ਔਖਾ ਹੈ, ਪਰ ਇੱਥੇ ਸੱਚੇ ਪਾਤਸ਼ਾਹ ਹੁਕਮ ਕਰਦੇ ਨੇ ਜੇ ਆਪਾਂ ਵੇਲਾ ਲੱਭਦੇ ਰਹੀਏ ਕਿ ਮੈਂ ਇਸ ਵੇਲੇ ਨਾਮ ਸਿਮਰਨ ਕਰਾਂਗਾ ਜਦੋਂ ਮੈਨੂੰ ਟਾਈਮ ਮਿਲੇਗਾ, ਤਾਂ ਫਿਰ ਆਪਾਂ ਨੂੰ ਵੇਲਾ ਲੱਭਦਾ ਹੀ ਨਹੀਂ। ਉਹ ਵੇਲਾ ਉਹ ਹੈ ਕਿ ਸਾਨੂੰ ਕਿਸੇ ਵੇਲੇ ਵੀ ਨਾ ਭੁੱਲੇ। ਜਦੋਂ ਅਸੀਂ ਗੱਡੀ ਚਲਾਉਣ ਡਏ ਹਾਂ, ਅਸੀਂ ਟਰੈਕਟਰ ਚਲਾਉਂਦੇ ਹਾਂ, ਅਸੀਂ ਕੰਮ ਕਰਦੇ ਹਾਂ, ਸਾਡਾ ਮਨ ਗੁਰੂ ਚਰਨਾਂ ਵਿੱਚ ਹੋਵੇ, ਸਾਡੀ ਰਸਨਾ ਜਿਹੜੀ ਹੈ, ਸਾਡੀ ਰਸਨਾ ਤੇ ਨਾਮ ਸਿਮਰਨ ਹੋਵੇ। ਜੇ ਅਸੀਂ ਹੌਲੀ ਹੌਲੀ ਕਰਦੇ ਰਵਾਂਗੇ ਤੇ ਸਾਡਾ ਮਨ ਵੀ ਲੱਗਣ ਲੱਗ ਜਾਏਗਾ। ਕਿਉਂ ਕਿ ਸ਼ੁਰੂ ਵਿੱਚ ਜੇ ਅਸੀਂ ਬੈਠ ਕੇ ਕੋਸ਼ਿਸ਼ ਕਰਦੇ ਹਾਂ, ਸਾਡਾ ਮਨ ਜ਼ਿਆਦਾ ਭਟਕਦਾ ਹੈ। ਜਦੋਂ ਅਸੀਂ ਜਦੋਂ ਵੀ ਸਾਨੂੰ ਟਾਈਮ ਮਿਲਦਾ ਹੈ, ਉਦੋਂ ਹੀ ਅਸੀਂ ਸਤਿਗੁਰੂ ਚਰਨਾਂ ਵਿੱਚ ਮਨ ਲਾ ਕੇ ਅਸੀਂ ਅਭਿਆਸ ਕਰਦੇ ਰਵਾਂਗੇ ਤੇ ਸਾਡਾ ਮਨ ਸਦਾ ਹੀ ਸੌਖਾ ਹੋ ਜਾਏਗਾ।